ਹਿੱਟ ਐਂਡ ਰਨ ਕਾਨੂੰਨ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਅੱਜ ਸੰਗਰੂਰ ਦੇ ਵਿੱਚ ਡਰਾਈਵਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਸਰਕਾਰ ਦੇ ਵਿਰੋਧ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ। ਡਰਾਈਵਰਾਂ ਦਾ ਕਹਿਣਾ ਹੈ ਕਿ ਜਿਹੜਾ ਕਾਨੂੰਨ ਆ, ਅਸੀਂ ਇਸ ਦਾ ਸਖਤ ਲਫ਼ਜ਼ਾਂ ਦੇ ਵਿੱਚ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜਾ ਕਾਨੂੰਨ ਸਾਡੇ ਲਈ ਗਲਤ ਹੈ। ਸਾਡੀਆਂ ਤਨਖਾਹਾਂ ਮਸਾਂ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਹੁੰਦੀਆਂ ਨੇ, ਅਸੀਂ ਦਸ ਲੱਖ ਦਾ ਜੁਰਮਾਨਾ ਕਿਵੇਂ ਭਰਾਂਗੇ? ਇਸ ਨੂੰ ਲੈ ਕੇ ਭਵਾਨੀਗੜ੍ਹ ਔਰ ਸੰਗਰੂਰ ਦੇ ਵਿੱਚ ਜਿਹੜਾ ਚੰਡੀਗੜ੍ਹ national ਹਾਈਵੇ ਆ, ਇਸ ਨੂੰ ਜਾਮ ਕੀਤਾ ਗਿਆ ਤੇ ਸਰਕਾਰ ਦੇ ਵਿਰੋਧ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ। ਇਸ ਕਾਨੂੰਨ ਦੇ ਬਾਰੇ ਮੋਟੀ ਗੱਲ ਦੱਸ ਦਈਏ ਕਿ ਦਸ ਸਾਲ ਦੀ ਸਜ਼ਾ ਤੇ ਦਸ ਲੱਖ ਦਾ ਜੁਰਮਾਨਾ ਹੋਵੇਗਾ ਜੇ ਕਿਸੇ ਡਰਾਈਵਰ ਦੇ ਵੱਲੋਂ ਕਿਸੇ ਦੀ ਮ੍ਰਿਤੂ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਡਰਾਈਵਰ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਨੇ। ਅੱਜ ਭਵਾਨੀਗੜ੍ਹ ਦੇ ਵਿੱਚ ਵਿਰੋਧ ਕੀਤਾ ਗਿਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਡਰਾਈਵਰਾਂ ਦੇ ਵੱਲੋਂ ਸਰਕਾਰ ਦੇ ਵਿਰੋਧ ਦੇ ਵਿੱਚ ਵੱਡਾ ਜਿਹੜਾ ਮੋਰਚਾ ਲਗਾ ਦਿੱਤਾ ਜਾਵੇਗਾ।
ਪ੍ਰਗਟ ਸਿੰਘ ਢਿੱਲੋਂ, ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅੱਜ ਧਰਨੇ ਨੂੰ ਕਿਵੇਂ ਦੇਖ ਰਹੇ ਹੋ ਜੀ?
ਧਰਨੇ ਨੂੰ ਦੇਖੋ ਜੀ, ਬੀਜੇਪੀ ਸਰਕਾਰ ਦੇ ਜੋ ਕਾਲੇ ਕਾਨੂੰਨ ਨੇ, ਵੱਖਰੇ ਵੱਖਰੇ ਉਹ ਕਾਲੇ ਕਾਨੂੰਨ ਥੋਪੀ ਜਾਂਦੇ ਨੇ ਸਾਡੇ ਤੇ, ਥੋਪੀ ਕਹਾਂਗੇ, ਉਹਨਾਂ ਨੂੰ ਰੋਕਣ ਵਾਸਤੇ ਆ ਸਾਡੇ ਕੋਲ ਸਾਰੀਆਂ ਟਰੱਕ ਯੂਨੀਅਨਾਂ ਇਕੱਠੇ ਹੋਈਆਂ ਨੇ, ਟੈਕਸੀ ਯੂਨੀਅਨਾਂ, ਸਾਡਾ ਡਰਾਈਵਰ ਭਾਈਚਾਰਾ ਸਾਰੇ ਤੁਹਾਨੂੰ ਚੰਨੋ ਟੋਲ ਪਲਾਜ਼ੇ ਤੇ ਇਕੱਠਾ ਹੋਇਆ।
ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਸਾਡੇ ਸੂਬਾ ਪ੍ਰਧਾਨ ਅਜੇ ਸਿੰਗਲਾ ਜੀ ਜੋ ਲਿਖ ਕੇ ਦੇਣਗੇ, ਅਸੀਂ ਉਹਨਾਂ ਦੇ ਨਾਲ ਆ।
ਪ੍ਰਧਾਨ ਆਲ ਪੰਜਾਬ ਟਰੱਕ ਏਕਤਾ।
ਅੱਜ
ਦੇਖੋ ਜੀ, ਇਕੱਠ ਦਾ ਇਹ ਆ, ਜਿਵੇਂ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਜੋ ਸੈਂਟਰ ਸਰਕਾਰ ਵੱਲੋਂ ਸਾਡੇ ਡਰਾਈਵਰ ਭਰਾਵਾਂ ਲਈ ਇੱਕ ਕਾਲਾ ਕਾਨੂੰਨ ਲਿਆਂਦਾ ਗਿਆ, ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਚੰਨੋ ਟੋਲ ਪਲਾਜ਼ਾ ਵਿਖੇ ਰੋਡ ਜਾਮ ਕੀਤਾ ਹੋਇਆ ਜੀ। ਜਿੰਨੀ ਦੇਰ ਸਾਡੀ ਮੰਗ ਨਹੀਂ ਪੂਰੀ ਹੁੰਦੀ, ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਅੱਜ ਅਸੀਂ ਇੱਕ ਰਣਨੀਤੀ ਬਣਾ ਕੇ ਇੱਥੋਂ ਅਸੀਂ ਆਪਦੇ ਸੰਘਰਸ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਇਹ ਸੰਕੇਤਿਕ ਧਰਨਾ ਅੱਜ ਦਾ ਜਿਹੜਾ ਹੈਗਾ?
ਇਹ ਬਿਲਕੁਲ ਜੀ ਇੱਕ ਸੰਕੇਤਕ ਧਰਨਾ ਹੈ ਕਿ ਸਰਕਾਰ ਦੀਆਂ ਨਜ਼ਰਾਂ ਇਸ ਪਾਸੇ ਜਾਣ ਕਿ ਜੀ ਜੋ Punjab ਦੇ ਜਾਂ ਹਿੰਦੁਸਤਾਨ ਦੇ ਟਰੱਕ ਟਰੱਕ ਡਰਾਈਵਰਾਂ ਲਈ ਜੋ ਸਰਕਾਰ ਨੇ ਕਾਨੂੰਨ ਬਣਾਇਆ ਹੈ, ਉਹ ਕਾਨੂੰਨ ਬਿਲਕੁਲ ਵੀ ਉਸ ਕਾਨੂੰਨ ਦੀ ਕੋਈ ਜ਼ਰੂਰਤ ਨਹੀਂ ਸੀਗੀ, ਕਿਉਂਕਿ ਐਕਸੀਡੈਂਟ ਹੁੰਦਾ ਉਹ ਅਚਨਚੇਤ ਹੁੰਦਾ, ਨਾ ਕਿ ਕੋਈ ਜਾਣਬੁੱਝ ਕੇ ਕੀਤਾ ਜਾਂਦਾ ਹੁੰਦਾ।
ਜਿਹੜੇ ਟਰੱਕ ਨੇ ਹੁਣ ਬੰਦ ਰਹਿਣਗੇ ਅਣਮਿੱਥੇ ਸਮੇਂ ਲਈ?
ਨਹੀਂ, ਉਹ ਅਸੀਂ ਅੱਜ ਪਹਿਲਾਂ ਅੱਜ ਹੁਣ ਤੱਕ ਸਾਡੀਆਂ ਜੋ ਪੁਕਾਰਾਂ ਨੇ ਉਹ ਟਰੱਕ ਯੂਨੀਅਨ ਸਰਕਾਰੀ ਮਾਲ ਦੀਆਂ, ਪ੍ਰਾਈਵੇਟ ਦੀਆਂ ਹੁਣ ਤੱਕ ਬੰਦ ਨੇ। ਹੁਣ ਸਾਨੂੰ ਜੋ Punjab ਦੇ ਵੱਖ-ਵੱਖ ਜਥੇਬੰਦੀਆਂ ਨੇ, ਚਾਹੇ ਉਹ ਟੈਂਕਰ ਯੂਨੀਅਨ ਹੈ, ਚਾਹੇ ਉਹ ਟੈਕਸੀ ਯੂਨੀਅਨ ਹੈ, ਚਾਹੇ ਸਕੂਲ ਬੱਸਾਂ ਨੇ ਜਾਂ ਆਪਣੀਆਂ ਦੂਜੀਆਂ ਬੱਸਾਂ ਨੇ, ਟਰੱਕ ਆਪਰੇਟਰ ਨੇ, ਸਭ ਦਾ ਸਹਿਯੋਗ ਹੈ। ਅੱਜ ਸਾਰੇ ਹੀ ਜੋ ਆਗੂ ਨੇ ਜਥੇਬੰਦੀਆਂ ਦੇ, ਉਹ ਬਹਿ ਕੇ ਜੋ ਅਗਲਾ ਅਗਲਾ ਸਾਡਾ ਪ੍ਰੋਗਰਾਮ ਹੈ ਉਹਦੀ ਰਣਨੀਤੀ ਤੈਅ ਕਰਾਂਗੇ ਜੀ।
ਸਿੰਘ ਗਿੱਲ ਹੈ, ਮੈਂ Punjab ਟਰੱਕ ਏਕਤਾ ਕੋਰ ਕਮੇਟੀ ਦਾ ਮੈਂਬਰ ਆ। ਅੱਜ ਅਸੀਂ ਛੇ ਤਰੀਕ ਨੂੰ ਚੰਨੋ ਵਿਖੇ ਟੋਲ ਟੋਲ ਟੈਕਸ ਪਲਾਜ਼ੇ ਦੇ ਉੱਤੇ ਜਿਹੜੇ ਕਾਲੇ ਕਾਨੂੰਨ ਕੇਂਦਰ ਸਰਕਾਰ ਕੰਨੀਓ ਲਿਆਂਦੇ ਗਏ ਨੇ, ਜਿਹਦੇ ਵਿੱਚ ਜੇ ਐਕਸੀਡੈਂਟ ਹੋ ਜਾਂਦਾ ਹੈ ਤਾਂ ਡਰਾਈਵਰ ਨੂੰ ਦਸ ਸਾਲ ਦੀ ਕੈਦ ਤੇ ਦਸ ਲੱਖ ਰੁਪਏ ਦਾ ਜੁਰਮਾਨਾ, ਉਹ ਕਾਲੇ ਕਾਨੂੰਨਾਂ ਦਾ ਕਾਲੇ ਕਾਨੂੰਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਅਸੀਂ ਕਹਿੰਦੇ ਆ ਵੀ ਤੁਰੰਤ ਰੂਪ ਦੇ ਵਿੱਚ ਕੇਂਦਰੀ ਸਰਕਾਰ ਦਾ ਕੋਈ ਨਾ ਕੋਈ ਮੰਤਰੀ, ਚਾਹੇ ਉਹ ਗ੍ਰਹਿ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ, ਉਹ ਸਾਹਮਣੇ ਆਵੇ, ਇਹ ਕਾਨੂੰਨ ਵਾਪਸ ਲੈਣ ਦੀ ਐਲਾਨ ਕਰੇ। ਤੇ ਇਹ ਕਾਨੂੰਨਾਂ ਦੀ ਮੰਗ ਦੇਸ਼ ਦੇ ਵਿੱਚ ਕਿਸੇ ਨੇ ਵੀ ਨਹੀਂ ਕੀਤੀ ਸੀ। ਜਦੋਂ ਅਸੀਂ ਤੀਹ ਤੀਹ ਚਾਲੀ ਚਾਲੀ ਸਾਲ ਦਾ ਸੰਘਰਸ਼ ਕਰਦੇ ਆ, ਉਸ ਤੋਂ ਬਾਅਦ ਵੀ ਕੇਂਦਰ ਸਰਕਾਰਾਂ ਕਾਨੂੰਨ ਨਹੀਂ ਲੈ ਕੇ ਆਉਂਦੀਆਂ, ਤਾਂ ਬਿਨਾਂ ਮੰਗ ਤੋਂ ਇਹ ਕਾਲੇ ਕਾਨੂੰਨ ਕਿਉਂ ਲਿਆਂਦੇ? ਇਹਦੇ ਪਿੱਛੇ ਕੀ ਕਾਰਨ ਹੈ? ਇਹ ਦੇਸ਼ ਦੀ ਜਨਤਾ ਜਾਣਨਾ ਚਾਹੁੰਦੀ ਹੈ। ਤੇ ਇਹ ਜਿਹੜੇ ਕਾਨੂੰਨ ਨੇ, ਇਹ ਇਹ ਬਹੁਤ ਹੀ ਮਾੜੇ ਨੇ, ਕਿਉਂਕਿ ਜਦੋਂ ਸਾਡਾ ਟਰੱਕ ਆਪਰੇਟਰ ਕਿਤੇ ਵੀ ਦੂਰ ਦਰਾਜੇ ਕੋਈ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਉੱਥੇ ਗਲਤੀ ਨਹੀਂ ਦੇਖੀ ਜਾਂਦੀ ਵੀ ਉਹ ਟਰੱਕ ਆਪਰੇਟਰ ਦੀ ਹੈ ਜਾਂ ਆਮ ਨਾਗਰਿਕ ਦੀ ਹੈ। ਉੱਥੇ ਸਾਡੇ ਟਰੱਕ ਆਪਰੇਟਰ ਦੇ ਗੁਪਤ ਅੰਗਾਂ ਤੇ ਲੱਤਾਂ ਮਾਰੀਆਂ ਜਾਂਦੀਆਂ, ਉਹਨਾਂ ਨੂੰ ਬੰਨ ਲਿੱਤਾ ਜਾਂਦਾ, ਉਹਨਾਂ ਨੂੰ ਨੂੜ ਲਿੱਤਾ ਜਾਂਦਾ, ਉਹਨਾਂ ਦੀ ਵੀਡੀਓ ਬਣਾਈ ਜਾਂਦੀ ਆ, ਉਹਨਾਂ ਦੇ ਸਿਰਾਂ 'ਚ ਗੰਡਾਸੇ ਦੇ ਡਾਂਗਾ ਮਾਰੀਆਂ ਜਾਂਦੀਆਂ ਨੇ, ਉਹਨਾਂ ਦੇ ਮੂੰਹਾਂ 'ਚ ਪਿਸ਼ਾਬ ਕੀਤਾ ਜਾਂਦਾ, ਉਹਨਾਂ ਦੇ ਮੂੰਹਾਂ 'ਚ ਥੁੱਕਿਆ ਜਾਂਦਾ ਤੇ ਤਸੀਹੇ ਦੇ ਕੇ ਇੱਕ ਇੱਕ ਘੰਟੇ 'ਚ ਉਹਨਾਂ ਨੂੰ ਮਾਰਿਆ ਜਾਂਦਾ ਹੈ। ਤਾਂ ਅੱਜ Punjab ਦੇ ਸਮੂਹ ਟਰੱਕ ਆਪਰੇਟਰ, ਸਮੂਹ ਡਰਾਈਵਰ, ਸਮੂਹ ਟੈਕਸੀ ਆਪਰੇਟਰ, ਸਮੂਹ ਸਕੂਲ ਬੱਸ ਆਪਰੇਟਰ, ਸਮੂਹ ਆਇਲ ਟੈਂਕਰ ਆਪਰੇਟਰ, ਛੋਟੇ ਹਾਥੀ ਵਾਲੇ ਸਾਰੇ ਭਰਾ ਇਕਜੁੱਟ ਹੋ ਕੇ ਅੱਜ ਅਸੀਂ ਸਾਰੇ ਆਲ Punjab ਟਰੱਕ ਏਕਤਾ, Punjab ਟਰੱਕ ਏਕਤਾ ਦੇ ਬੈਨਰ ਥੱਲੇ ਇਹ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਚੰਨੋ ਵਿਖੇ ਇਕੱਠੇ ਹੋਏ ਹਾਂ।
ਲੀਗਲ ਤੌਰ ਤੇ ਵੀ ਜਿਹੜਾ ਹੈਗਾ ਇਸ ਕਾਨੂੰਨ ਦੇ ਖਿਲਾਫ ਕੋਈ ਰਿਟ ਪਾਈ ਜਾ ਰਹੀ ਹੈ, ਕੋਈ ਲੜਿਆ ਜਾ ਰਿਹਾ ਹੈ?
ਲੀਗਲ ਤੌਰ ਤੇ ਸੁਪਰੀਮ ਕੋਰਟ ਦੇ ਬਹੁਤ ਜ਼ਿਆਦਾ ਵਕੀਲ ਸਾਹਮਣੇ ਆ ਚੁੱਕੇ ਨੇ, ਉਹਨਾਂ ਨੇ ਪਟੀਸ਼ਨਾਂ ਦਾਇਰ ਕਰ ਦਿੱਤੀਆਂ ਨੇ ਸੁਪਰੀਮ ਕੋਰਟ ਦੇ ਵਿੱਚ, ਤੇ ਬਾਰ ਐਸੋਸੀਏਸ਼ਨ ਸੁਪਰੀਮ ਕੋਰਟ ਦੀ ਤੇ ਵੱਖਰੇ ਵੱਖਰੇ ਹਾਈ ਕੋਰਟ ਦੀਆਂ ਬਾਰ ਐਸੋਸੀਏਸ਼ਨਾਂ ਦਾ ਇਹ ਮੰਨਣਾ ਹੈ ਕਿ ਇਹ ਕਾਨੂੰਨ ਜਿਹੜੇ ਆ ਅਸੰਵਿਧਾਨਿਕ ਨੇ, ਇਹਨਾਂ ਦੀ ਕੋਈ ਲੋੜ ਨਹੀਂ।
ਸਰਕਾਰ ਨੇ ਵਾਪਸ ਲੈ ਲਏ ਗਏ ਨੇ, ਸਰਕਾਰ ਕਹਿੰਦੀ ਸੀ ਲਾਗੂ ਨਹੀਂ ਕੀਤੇ।
ਸਰਕਾਰ ਕਹਿ ਰਹੀ ਆ ਵੀ ਅਸੀਂ ਇਹਨੂੰ ਸਥਗਿਤ ਕੀਤਾ, ਪੋਸਟਪੋਨ ਕੀਤਾ। ਇਹਦਾ ਮਤਲਬ ਸਰਕਾਰ ਨੂੰ ਲੋਕਾਂ ਦੇ ਭਾਵਨਾਵਾਂ ਦੀ ਕੋਈ ਕਦਰ ਨਹੀਂ। ਸਰਕਾਰ ਇਹ ਕਿਉਂ ਨਹੀਂ ਕਹਿੰਦੀ ਵੀ ਸਾਤੋਂ ਗਲਤੀ ਹੋ ਗਈ, ਅਸੀਂ ਵਾਪਸ ਲੈਂਦੇ ਆ? ਤੇ ਅੱਜ ਇਹ ਇਹ ਜਿਹੜਾ ਦਿਨ ਦੁੱਗਣਾ ਰਾਤ ਚੌਗਣਾ ਇਹ ਅੰਦੋਲਨ ਵੱਧਦਾ ਜਾਏਗਾ। ਪੂਰਾ Punjab ਤੇ ਪੂਰਾ ਦੇਸ਼ ਇਸ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਕੇ ਚੱਕਾ ਜਾਮ ਕਰਨ ਜਾ ਰਿਹਾ ਹੈ।
ਮੇਰਾ ਨਾਮ ਰਾਜਕੁਮਾਰ ਸ਼ਰਮਾ, ਆਲ Punjab ਪ੍ਰਧਾਨ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਡੀਜ਼ਲ ਪੈਟਰੋਲ ਵਾਲੇ ਹਾਂ, ਡੀਜ਼ਲ, ਪੈਟਰੋਲ, ਗੈਸ, ਐਲਪੀਜੀ ਜਿਹੜੀ ਘਰਾਂ ਦੇ ਜਾਂਦੀ ਹੈ। ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ। ਵਿੱਚ ਸਾਡੀ ਗੱਲ ਹੋਈ ਸੀ ਡੀਸੀ ਨਾਲ, ਡੀਸੀ ਸਾਹਿਬ ਨਾਲ ਬਠਿੰਡੇ ਗੱਲ ਹੋਈ ਸੀ। ਉਹਨਾਂ ਨੇ ਕਿਹਾ ਵੀ ਕੁਝ ਦਿਨ ਖੋਲ ਦਿਓ, ਐਂਬੂਲੈਂਸ ਨੂੰ ਤੇਲ ਦੇ ਦਿਓ। ਅਸੀਂ ਐਂਬੂਲੈਂਸ ਨੂੰ ਦੇ ਦਿੱਤਾ। ਉਹਨਾਂ ਨੇ ਕਿਹਾ ਪ੍ਰਸ਼ਾਸਨ ਨੂੰ ਦੇ ਦਿਓ, ਅਸੀਂ ਉਹ ਵੀ ਦੇ ਦਿੱਤਾ। ਠੀਕ ਹੈ, ਉਹਦੇ ਬਾਵਜੂਦ ਅਸੀਂ ਸੱਤ ਦਿਨ ਸੱਤ ਤਰੀਕ ਦਾ ਟਾਈਮ ਦਿੱਤਾ ਸੀ। ਸੱਤ ਤਰੀਕ ਦੇ ਬਾਅਦ ਅਸੀਂ ਸਟ੍ਰਾਈਕ ਤੇ ਫਿਰ ਜਾ ਰਹੇ ਹਾਂ, ਕਿਉਂਕਿ ਸਾਡੀ ਜਿਹੜੀ ਗੱਲ ਹੈ ਉਹ ਸੁਣੀ ਨਹੀਂ ਗਈ ਬਿਲਕੁਲ ਵੀ। ਜਿਹੜਾ ਇਹ ਕਾਨੂੰਨ ਲਾਗੂ ਕੀਤਾ ਹੈ ਅਮਿਤ ਸ਼ਾਹ ਨੇ, ਇਸ ਕਾਨੂੰਨ ਦੇ ਅਸੀਂ ਖਿਲਾਫ ਹੈ। ਇਹ ਕਾਨੂੰਨ ਜਿੱਥੇ ਪਹਿਲਾਂ ਪਿਆ ਸੀ ਉੱਥੇ ਰਹਿਣਾ ਚਾਹੀਦਾ ਹੈ। ਅਸੀਂ ਇਸ ਕਾਨੂੰਨ ਨੂੰ ਅੱਗੇ ਲਾਗੂ ਨਹੀਂ ਹੋਣ ਦੇਵਾਂਗੇ, ਨਾ ਹੀ ਹੋਣਾ ਚਾਹੀਦਾ ਹੈ।
ਅਗਲਾ ਸਟੈਪ ਕੀ ਰਹੂਗਾ ਤੁਹਾਡਾ?
ਅਗਲਾ ਸਟੈਪ ਇਹ ਹੈ, ਦੁਬਾਰਾ ਫਿਰ ਅਸੀਂ ਹੜਤਾਲ ਕਰਨ ਲੱਗੇ ਹਾਂ।
ਕਦੋਂ ਕਦੋਂ ਤੋਂ?
ਸਟ੍ਰਾਈਕ ਸੱਤ ਤਰੀਕ ਤੋਂ ਬਾਅਦ, ਹੜਤਾਲ ਅਸੀਂ ਕਰਾਂਗੇ। ਕਿਉਂ ਕਰਾਂਗੇ? ਕਿਉਂਕਿ ਇਹ ਕਾਨੂੰਨ ਵਾਪਸ ਨਹੀਂ ਹਾਂ, ਅਨਲਿਮਿਟਿਡ ਪਹਿਲਾਂ ਵੀ ਕੀਤੀ ਸੀ ਅਸੀਂ, ਲੇਕਿਨ ਅਸੀਂ ਕੁਝ ਸਮੇਂ ਵਾਸਤੇ ਤੇਲ ਦਿੱਤਾ ਸੀ।
ਇਹ ਅਣਮਿੱਥੇ ਸਮੇਂ ਲਈ ਹੋਊਗੀ ਸਟ੍ਰਾਈਕ?
ਕਿਉਂ ਦਿੱਤਾ ਸੀ? ਕਿ ਘਰੇ ਇੱਕ ਤਾਂ ਐਲਪੀਜੀ ਗੈਸ ਆ ਜਾਵੇ, ਲੋਕਾਂ ਦੇ ਘਰੇ ਗੈਸ ਮਿਲ ਜਾਏ, ਤੇਲ ਮਿਲ ਜਾਵੇ, ਕਿਉਂਕਿ ਪੰਪਾਂ ਤੇ ਲਾਈਨ ਲੱਗੀ ਸੀ, ਪੈਟਰੋਲ ਪੰਪ ਖਾਲੀ ਹੋ ਚੁੱਕੇ ਸੀ। ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹਾ ਕੰਮ ਹੋਵੇ ਦੁਬਾਰਾ, ਕਿਉਂ ਸਰਕਾਰ ਇੱਕ ਤਰ੍ਹਾਂ
ਜਦੋਂ ਤੁਸੀਂ ਬਾਗੇ ਅੱਗੇ ਫਿਰ?
ਹਾਂ, ਪੈਟਰੋਲ ਤਾਂ ਖਾਲੀ ਹੋ ਗਏ ਸੀ ਨਾ ਬਿਲਕੁਲ ਜਮਾਂ ਪੈਟਰੋਲ ਪੰਪ, ਫੇਰ ਤੇਲ ਦਿੱਤਾ ਉਹਨਾਂ ਨੂੰ।
ਹਾਂ, ਦੁਬਾਰੇ ਫਿਰ ਜਦੋਂ ਤੁਸੀਂ ਬਾਗੇ ਫਿਰ ਬੰਦ ਨਹੀਂ ਹੋਊਗਾ ਪੰਪ?
ਨਹੀਂ, ਬੰਦ ਤਾਂ ਹੋਊਗਾ, ਲੇਕਿਨ ਅਸੀਂ ਕਹਿੰਦੇ ਸਰਕਾਰ ਵਾਪਸ ਕਿਉਂ ਨਹੀਂ ਲੈਂਦੀ ਹੈ? ਕਿਉਂ ਤੜਪਾ ਰਹੀ ਹੈ ਲੋਕਾਂ ਨੂੰ? ਕਿਉਂ ਖਰਾਬ ਕਰ ਰਹੀ ਹੈ? ਤੁਸੀਂ ਦੱਸੋ, ਡਰਾਈਵਰ ਜਿਹੜਾ ਹੈਗਾ, ਕਿਸ ਡਰਾਈਵਰ ਕੋਲ ਦਸ ਲੱਖ ਰੁਪਈਆ ਹੈਗਾ ਜਿਹੜਾ ਦੇਊਗਾ?
ਇਹ ਕਾਨੂੰਨ ਕਿਹੜੇ ਕਿਹੜੇ ਡਰਾਈਵਰਾਂ ਤੇ ਲਾਗੂ ਹੈ?
ਇਹ ਸਾਰੇ ਡਰਾਈਵਰਾਂ ਤੇ ਹੈ, ਮੋਟਰਸਾਈਕਲ, ਕਾਰ, ਛੋਟਾ ਹਾਥੀ, ਜਿਹੜਾ ਵੀ ਛੋਟੇ ਕੈਂਟਰ ਹੈਗੇ ਆ, ਬਾਡੀ ਹਾਂ, ਬੱਸ ਵੀ, ਬਾਡੀ ਵਾਲੀ ਗੱਡੀਆਂ, ਟਰੱਕ, ਜਿੰਨੇ ਵੀ ਟਰਾਲੇ ਆ, ਹਰੇਕ ਤੇ ਆਏ, ਛੋਟੇ ਤੋਂ ਲੈ ਕੇ ਵੱਡੇ ਤੱਕ।
ਜਿਹੜੇ ਪ੍ਰਾਈਵੇਟ?
ਸਰਕਾਰੀ, ਪ੍ਰਾਈਵੇਟ ਸਾਰੇ ਤੇ ਲਾਗੂ ਹੈ ਜੀ, ਚਾਹੇ ਭਾਵੇਂ ਪ੍ਰਸ਼ਾਸਨ ਦਾ ਕੋਈ ਵੀ ਐਸਪੀ, ਡੀਐਸਪੀ ਹੋਵੇ, ਇਹਨਾਂ ਕੋਲ ਵੀ, ਇਹਨਾਂ ਤੇ ਵੀ ਲਾਗੂ ਹੈ, ਹਰੇਕ ਤੇ ਲਾਗੂ ਹੈ। ਲੇਕਿਨ ਅਸੀਂ ਪਤਾ ਕੀ ਹੈ, ਇਸ ਜਿਹੜਾ ਵੀ ਇਹ ਕਾਨੂੰਨ ਹੈਗਾ ਇਹ ਲਾਇਆ, ਅਸੀਂ ਇਸ ਕਾਨੂੰਨ ਦੇ ਖਿਲਾਫ ਹੈ। ਇਹ ਕਾਨੂੰਨ ਅਸੀਂ ਰੱਦ ਕਰਾਣਾ ਹੀ ਕਰਾਣਾ ਹੈ। ਇਸ ਕਾਨੂੰਨ ਦੇ ਜਮਾਂ ਅਸੀਂ ਖਿਲਾਫ ਹੈ। ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਲੈਣ- ਲੈਣਗੇ, ਅਸੀਂ ਦੁਬਾਰਾ ਟੈਂਕੀ ਹੜਤਾਲ ਤੇਲ ਵਾਲੀ ਫਿਰ ਕਰਾਂਗੇ ਔਰ ਐਲਪੀਜੀ ਗੈਸ ਘਰ ਦੇ ਵਿੱਚ ਨਹੀਂ ਜਾਊਗੀ। ਲੇਕਿਨ ਅਸੀਂ ਪਤਾ ਕੀ ਚਾਹੁੰਦੇ ਹਾਂ? ਅਸੀਂ ਚਾਹੁੰਦੇ ਵੀ ਘਰ ਦੇ ਵਿੱਚ ਪਰੇਸ਼ਾਨੀ ਨਾ ਹੋਵੇ ਕਿਸੇ ਨੂੰ। ਕਿਉਂ? ਕਿਉਂਕਿ ਕਿਉਂਕਿ ਇੱਕ।